ਕਦਾ ਬੰਦਾ ਚੁਗਲੀ ਕਰਦਾ ਹੈ ਉਹਨੂੰ ਗੁਰੂ ਬਾਬਾ ਜੀ ਕਹਿੰਦੇ ਸਜ਼ਾ ਮਿਲਦੀ ਹੈ ਉਂਗਲ ਲਾਉਣ ਵਾਲੇ ਲੋਕ ਹੁੰਦੇ ਆ ਹਰੇਕ ਪਿੰਡ ਚ ਉਂਗਲ ਲਾਉਣ ਵਾਲੇ ਉਂਗਲੀ ਲਾ ਜਾਂਦਾ ਜਿਵੇਂ ਆਪਾਂ ਕਹਿੰਦੇ ਆ ਫਲਾਣਾ ਇਹ ਗੱਲ ਭਲਾ ਕਿੱਥੋਂ ਬਣੀ ਜੇ ਕੋਈ ਪੁੱਛ ਲਈ ਉਂਗਲ ਲਾਉਣ ਵਾਲੀ ਕਿਸੇ ਪਿੰਡ ਚ ਇੱਕ ਚੁਗਲਖੋਰ ਬੰਦਾ ਹੁੰਦਾ ਸੀ ਉਹ ਆਈ ਚੁਗਲੀ ਕਰਕੇ ਲੋਕਾਂ ਨੂੰ ਲੜਾ ਦਿੰਦਾ ਸੀ ਪਿੰਡ ਦੇ ਕਹਿੰਦੇ ਵੀ ਜਿੱਨਾ ਚੇਰੇ ਪਿੰਡ ਚ ਰਹੂਗਾ ਪਿੰਡ ਸੁખી ਨਹੀਂ ਬਸ ਸਕਦਾ ਕਹਿੰਦੇ ਫੇਰ ਕੀ ਕਰੀਏ ਕਹਿੰਦੇ ਉਹਨੂੰ ਪਿੰਡੋਂ ਹੀ ਘੱਡ ਦਈਏ ਪਿੰਡ ਸੁખી ਬਸ ਜੂ ਇਹ ਤਾਂ ਸਾਰੇ ਪਿੰਡ ਨੂੰ ਲੜਾ ਦੁੰਦੇ ਬਸ ਉਹਨੂੰ ਪਿੰਡੋਂ ਕੱਢਣ ਦਾ ਫੈਸਲਾ ਕਰ ਲਿਆ ਜਾ ਵੀ ਪਿੰਡ ਛੱਡ ਗਈ ਉਹ ਕਹਿੰਦਾ ਚਲੇ ਜਾਂਦੇ ਆ ਗੱਲ ਕਿਹੜੀ ਹੈ ਨਹੀਂ ਕਹਿੰਦੇ ਆਏ ਤਾਂ ਨਹੀਂ ਤੈਨੂੰ ਤੋਰ ਦੇ ਮਾਨ ਸਤਕਾਰ ਨਾਲ ਤੈਨੂੰ ਛੱਡ ਕੇ ਆਵਾਂਗੇ ਲੈ ਪਿੰਡ ਦੇ ਸਿਆਣੇ ਸਿਆਣੇ ਬੰਦੇ ਉਹਨੂੰ ਛੱਡਣ ਚਲੇਗੇ ਆਏ ਜਿਵੇਂ ਮੋਲਾਪੁਰ ਦੇ ਅੱਡੇ ਉਹਨੂੰ ਬਸ ਬਹੋਣਾ ਆਏ ਆਗੇ ਉਹਨੂੰ ਛੱਡਣ ਚੰਗਾ ਵੀ ਗੁਰਮਖਾ ਹੁਣ ਤੂੰ ਚੱਲਿਆ ਕੁਝ ਖਾਣਾ ਪੀਣਾ ਦੱਸ ਦੇ ਅੱਗੇ ਹਲਵਾਈ ਦੀ ਦੁਕਾਨ ਕਹਿੰਦਾ ਜਲੇਬੀਆਂ ਖਾਣੀਆਂ ਦੁੱਧ ਵੀ ਪੀਣਾ ਉਹ ਕਹਿੰਦੇ ਪੀਲਾ ਪਾਈ ਬਹਿ ਗਿਆ ਫਿਰ ਹਲਵਾਈ ਦੀ ਦੁਕਾਨ ਤੇ ਉੱਥੇ ਬੈਠਾ ਬੈਠਾ ਸੋਚਦਾ ਹੈ ਕਹਿੰਦਾ ਇਹ ਵੀ ਕੀ ਯਾਦ ਕਰਨਗੇ ਕਿਹਨੂੰ ਛੱਡਣ ਚਲੇ ਸੀ ਬੈਠੇ ਬੈਠੇ ਨੇ ਜਿਹੜੀ ਹਲਵਾਈ ਦੀਆਂ ਜਾਣੀ ਹੁੰਦੀ ਹੈ ਜਿੱਥੇ ਜਲੇਬੀਆਂ ਪਕਾਉਂਦੀ ਹੈ ਉਥੋਂ ਭਰੀ ਉਂਗਲ ਐਂ ਲਾਤੀ ਕੰਧ ਤੇ ਬਾ ਕੰਧ ਤੇ ਉਂਗਲ ਕਾਦੀ ਲਾਈ ਮਿੱਠੇ ਦੇ ਉੱਤੇ ਆ ਕੇ ਬਹਿ ਗਈ ਮੱਖੀ ਤੇ ਮੱਖੀ ਨੂੰ ਭੱਜ ਕੇ ਪੈ ਗਈ ਕੈੜਲੀ ਕੈੜਲੀ ਨੂੰ ਭੱਜ ਕੇ ਪੈ ਗਈ ਚੂਹੀ ਹਲਵਾਈਆਂ ਨੇ ਰੱਖੀ ਹੁੰਦੀ ਆ ਬਿੱਲੀ ਜਦੋਂ ਚੂਹੀ ਵੇ ਦੇਖੀ ਹਲਵਾਈ ਦੀ ਬਿੱਲੀ ਚੂਹੀ ਨੂੰ ਭੱਜ ਕੇ ਪਈ ਜਿਹੜੇ ਛੱਡਣ ਚੱਲੇ ਸੀ ਪਿੰਡ ਦੇ ਇੱਕ ਜੱਟ ਨੇ ਕੁੱਤਾ ਵੀ ਨਾਲ ਲਿਆਂਦਾ ਜਦੋਂ ਆਈ ਬਿੱਲੀ ਉਹ ਜੱਟ ਦਾ ਕੁੱਤਾ ਬਿੱਲੀ ਨੂੰ ਪੈ ਗਿਆ ਜਦੋਂ ਬਿੱਲੀ ਮਾਰੀ ਉਹਨੇ ਫੜਕਾ ਕੇ ਹਲਵਾਈ ਨੇ ਜਲੇਬੀਆਂ ਕੱਢਦੇ ਕੱਢਦੇ ਨੇ ਆਹ ਮਾਰਿਆ ਛਾਨਣਾ ਕੁੱਤਾ ਫੜਕਾ ਕੇ ਆਹ ਮਾਰਿਆ ਜਿਹਦਾ ਕੁੱਤਾ ਸੀ ਉਹ ਜੱਟ ਨੇ ਉੱਥੇ ਹਲਵਾਈ ਲੰਮਾ ਪਾ ਲਿਆ ਹਲਵਾਈ ਦਾ ਮੁੰਡਾ ਚੱਕ ਲੈ ਡਾਂਗ ਅੰਦਰੋਂ ਵਾ ਖੜਕ ਪੀਆ ਡਾਂਗਾ ਉਹ ਸਿਰ 파ਟ ਗਏ ਲੋਕਾਂ ਦੇ ਆ ਗਿਆ ਥਾਣਾ ਚੜ੍ਹ ਕੇ ਉਹ ਜਗਰਾਮਾਂ ਤੱਕ ਪੁਲਿਸ ਆ ਗਈ ਦੋਨਾਂ ਧਿਰਾਂ ਤੇ ਪਰਚੇ ਹੋ ਗਏ ਹੱਥ ਘੜੀਆਂ ਲੱਗੀਆਂ ਦੋਨਾਂ ਨੂੰ ਤੇ ਜਿਹਨੇ ਉਂਗਲ ਲਾਈ ਸੀ ਉਹ ਬੈਠਾ ਹੱਸਦਾ ਕਹਿੰਦਾ ਮੈਨੂੰ ਕੱਢਣ ਚਿਲੇ ਆਖੂ ਸਤਨਾ ਇਹਥੋਂ ਬਣੀ ਆ ਗੱਲ ਉਂਗਲ ਲਾਉਣ ਵਾਲੀ ਫਲਾਣਾ ਉਂਗਲਾ ਲਾ ਕੇ ਹੋ ਗਿਆ ਇਹ ਉਂਗਲਾਂ ਐ ਲੱਗਦੀਆਂ ਨੇ ਇਹ ਹਰੇਕ ਪਿੰਡਾਂ 'ਚ ਹੀ ਹੁੰਦੇ ਐ ਘਰਾਂ 'ਚ ਵੀ ਹੁੰਦੇ ਬਾ ਲਾਤੀ ਉਂਗਲ ਸਾਧੂ ਉਹ ਤੇਰੀ ਘਰ ਵਾਲੀ ਡਰਦੀ ਉਹ ਨਹੀਂ ਤੇ ਤੋਂ ਇਹ ਤਾਂ ਹੁਣੇ ਤੇਰੇ ਸਿਰ ਪੈ ਜੂਗੀ ساری ਉਮਰ ਡਰਦਾ ਫਿਰੇਗਾ ਮਾੜਾ ਮੋਟਾ ਦਬ ਕਾ ਰੱਖ ਲੈ ਰਿਸ਼ਤੇਦਾਰਾਂ ਐ ਲਾਗੇ ਹੋਣਗੇ ਲੋਕਾਂ ਦੀ ਚੁਪਣਾ ਚ ਆਇਆ ਹੋਇਆ ਲੈ ਕੇ ਕਿਰਪਾਨ ਫਿਰ ਮਗਰੀ ਆ ਗਿਆ ਕਹਿੰਦਾ ਦੇਖਦਾ ਕਿੱਥੇ ਬੈਠੀ ਐ ਨਾਲ ਇਹਨੂੰ ਦੇਖਦਾ ਨਾਲ ਇਹਦੇ ਗੁਰੂ ਨੂੰ ਦੇਖਦਾ ਇਹਦਾ ਗੁਰੂ ਕਹੋ ਜੀ ਐ ਉਹ ਸਮਝਦਾ ਸੀ ਵੀ ਐਵੇਂ ਹੀ ਹੋਊਗਾ ਗੁਰੂ ਕੋਈ